ਯੂਨੀਵਰਸਿਟੀ ਕਿਤੇ ਨਹੀਂ ਜਾਊਗੀ, ਕਿਤੇ ਵੀ ਨਹੀਂ ਜਾਊਗੀ।
ਨਹੀਂ ਜਾਊ।
ਅੱਜ ਮੈਂ ਤੁਹਾਡੇ ਕੈਮਰੇ ਤੇ ਔਨ ਕੈਮਰਾ ਇੱਕ ਗੱਲ ਕਹਿ ਰਿਹਾ, ਯੂਨੀਵਰਸਿਟੀ ਕਿਤੇ ਵੀ ਨਹੀਂ ਜਾਊਗੀ। ਸੈਂਟਰ ਚਾਹੇ ਮੋਦੀ ਹੋ ਕੇ ਪੈ ਜਾਵੇ, ਫੇਰ ਵੀ ਯੂਨੀਵਰਸਿਟੀ ਕਿਤੇ ਨਹੀਂ ਜਾਊਗੀ। ਭਗਵੰਤ ਮਾਨ ਚਾਹੇ ਉਹਨਾਂ ਦੀ ਗੋਦੀ 'ਚ ਜਾ ਕੇ ਬਹਿ ਜਾਵੇ, ਜੋ ਬਹਿ ਚੁੱਕਿਆ ਹੈ। ਕੇਜਰੀਵਾਲ ਚਾਹੇ ਆਪਣਾ ਪੂਰਾ ਜ਼ੋਰ ਲਾ ਲੇ। ਲੈਂਡ ਪੂਲਿੰਗ 'ਚ ਕੀ ਹੋਇਆ? ਜ਼ਮੀਨਾਂ ਖੋਹ ਲੀਆਂ?
ਨਹੀਂ।
ਉਹ ਕਹਿੰਦੇ ਸੀਗੇ ਜ਼ਮੀਨਾਂ ਸਾਡੀ ਜ਼ਮੀਨਾਂ 'ਚ, ਬਾਬੇ ਨੂੰ ਪੁੱਛਿਆ ਕਿਸੇ ਨੂੰ, ਕਹਿੰਦੇ ਸਾਡੀ ਜ਼ਮੀਨਾਂ ਦੇ ਵਿੱਚ ਆ ਕੇ ਇੱਕ ਪੈਰ ਧਰ ਕੇ ਦਿਖਾ ਦੇ, ਕਹਿੰਦੇ ਪੋਸਟਮਾਰਟਮ ਨਹੀਂ ਹੋ ਪਾਣਾ। ਇਹ ਸਾਡਾ ਪੰਜਾਬ ਹੈ ਭਾਈ, ਜੇ ਸਾਨੂੰ ਤੁਸੀਂ ਮਾਰੋਗੇ ਅਸੀਂ ਤਾਂ ਮਰਨ ਮਰਾਉਣ ਵਾਲੀਆਂ ਗੱਲਾਂ ਕਰਾਂਗੇ। ਫਿਰ ਤੁਸੀਂ ਸਾਨੂੰ ਕਹਿੰਦੇ ਹੋ ਤਾਂ ਅੱਤਵਾਦੀ ਨੇ। ਜਦੋਂ ਸਾਡੇ ਤੇ ਤੁਸੀਂ ਅੱਤ ਦਾ ਤਸ਼ੱਦਦ ਕਰੋਗੇ, ਫਿਰ ਤਾਂ ਅਸੀਂ ਅੱਤਵਾਦੀ ਬਣਨ ਨੂੰ ਫਿਰ ਤਾਂ ਤੁਹਾਨੂੰ ਮਜਬੂਰ ਹੋਣਾ ਪੈਣਾ। ਤੁਸੀਂ ਸਾਡੇ ਘਰਾਂ ਦੇ ਆ ਕੇ ਵਿੱਚ ਸਾਡੇ 'ਚ ਗਲਾਵੇਂ ਫੜੋਗੇ। ਹੁਣ ਤਾਂ ਸਾਡੇ ਘਰਾਂ 'ਚ ਚੋਰ ਆ ਕੇ ਬੈਠੇ ਨੇ, ਹੁਣ ਨਹੀਂ ਰੋਕਾਂਗੇ ਕਦੋਂ ਰੋਕਾਂਗੇ?
ਤੁਹਾਨੂੰ ਇਹ ਲੱਗਦਾ ਹੈ ਕਿ ਇਸ ਵਕਤ ਜਿਵੇਂ ਪੰਜਾਬ ਯੂਨੀਵਰਸਿਟੀ ਦੇ ਹਾਲਾਤ ਚੱਲ ਰਹੇ ਨੇ ਤੇ ਉਸ ਤਰੀਕੇ ਦੇ ਨਾਲ ਗੱਲ ਨਹੀਂ ਹੋ ਪਾ ਰਹੀ?
ਹੋਊਗੀ, 10 ਦਿਨਾਂ ਦੇ ਵਿੱਚ ਕਣਕਾਂ ਬੀਜ ਹੋ ਜਾਣੀਆਂ ਨੇ, ਫਿਕਰ ਨਾ ਕਰੋ। 10 ਦਿਨਾਂ ਦੇ ਵਿੱਚ ਪੰਜਾਬ ਦੇ ਜਿਹੜੇ ਕਿਸਾਨ ਲੀਡਰ ਨੇ ਪੰਜਾਬ ਦੇ ਵਿੱਚ, ਇਹ ਸਭ ਕੱਲਾ ਮੁੱਦਾ ਵਿਦਿਆਰਥੀਆਂ ਦਾ ਨਹੀਂ ਰਹਿ ਗਿਆ ਨਾ,
ਹੁਣ ਤਾਂ ਮੁੱਦਾ ਹੱਕ ਦਾ ਆ ਗਿਆ।
ਹੁਣ ਤਾਂ ਮੁੱਦਾ ਤੁਹਾਡੀ ਹੋਂਦ ਦਾ ਆ ਗਿਆ।